ਕੀ ਨਾਮ, ਐਸੋਸੀਏਸ਼ਨ ਦਾ ਨਾਮ ਦੱਸ ਦਿਓ, ਆਪਣਾ ਨਾਮ ਦੱਸ ਦਿਓ।
ਮੈਂ ਅਵਤਾਰ ਸਿੰਘ ਤਨੇਜਾ ਜੀ, President, District Tarn Taran Rice Mill Association। ਅੱਜ ਅਸੀਂ ਸਾਰੇ ਜਣੇ ਐਸਐਸਪੀ ਸਾਹਿਬ ਆਏ ਆ, ਤੂਰਾ ਸਾਹਿਬ, ਉਹਨਾਂ ਨੂੰ ਮਿਲ ਕੇ ਆਏ ਆ ਔਰ law and order the position ਸਾਡੇ ਜਿਹੜੇ ਨਾ ਬਹੁਤ ਜ਼ਿਆਦਾ ਜਿੱਧਰ law and order the position ਖਰਾਬ ਆ, ਸ਼ੈਲਰਾਂ ਦੇ ਉੱਤੇ ਨਿੱਤ ਦਿਨ ਲੁੱਟ ਖੋਹਾਂ ਹੁੰਦੀਆਂ, ਵਾਰਦਾਤਾਂ ਹੁੰਦੀਆਂ, ਉਹਦੇ ਸਬੰਧ ਚ ਅਸੀਂ ਉਹਨਾਂ ਨੂੰ ਮਿਲ ਕੇ ਆਏ।
ਕੀ ਵਿਸ਼ਵਾਸ ਦਵਾਇਆ ਗਿਆ ਜੀ?
ਉਹਨਾਂ ਨੇ ਕਿਹਾ ਵੀ ਮੈਂ ਪੂਰੀ ਕਾਰਵਾਈ ਕਰੂੰਗਾ, ਤੁਸੀਂ ਵੀ ਸਹਿਯੋਗ ਕਰੋ, ਅਸੀਂ ਤੁਹਾਡਾ ਸਹਿਯੋਗ ਕਰਾਂਗੇ।
ਕੀ ਕੀ ਮੁਸ਼ਕਲਾਂ ਤੁਸੀਂ ਐਸਐਸਪੀ ਸਾਹਿਬ ਨੂੰ ਦੱਸੀਆਂ?
ਦੇਖੋ, ਜੋ ਇੱਕ ਤੇ ਜਿਹੜੀਆਂ ਮੇਜਰ ਵੱਡੀਆਂ ਪ੍ਰੋਬਲਮਾਂ ਤੇ ਚੱਲਦੀਆਂ ਹੀ ਆ ਜੀ, ਕੋਈ ਕਿਸੇ ਨੂੰ ਕਾਲ ਆਈ, ਕੁਛ ਆਈ, ਪਰ ਉਹਦੇ ਨਾਲ ਨਾਲ ਜਿਹੜੇ ਨੇ ਛੋਟੇ ਲੈਵਲ ਦੇ ਉੱਤੇ ਜਿਹੜੇ ਮੋਟਰਸਾਈਕਲਾਂ ਦੇ ਲੋਕ ਆਉਂਦੇ ਆ ਲੁਟੇਰੇ, ਉਹ ਲੇਬਰ ਨੂੰ ਕੋਈ 2000 ਖੋਹ ਲਿਆ, ਮੋਬਾਈਲ ਖੋਹ ਲਿਆ ਜਾਂ ਇਸ ਤਰ੍ਹਾਂ ਕਰਕੇ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਘਟਨਾਵਾਂ ਜਿਹੜੀ ਰੋਜ਼ ਹੁੰਦੀਆਂ, ਉਹ ਤੋਂ ਡਰਦੀ ਲੇਬਰ ਜਿਹੜੀ ਸਾਡੇ ਸ਼ੈਲਰਾਂ ਦੇ ਆਉਣ ਤੋਂ ਕੰਨੀ ਕਤਰਾਉਂਦੀ ਆ। ਉਹਦੇ ਸਬੰਧ ਚ ਅਸੀਂ ਉਹਨਾਂ ਨੂੰ ਮਿਲਿਆ ਵੀ ਜੇ ਸਾਡਾ ਸਾਰੇ ਇੱਥੇ ਸਿਕਿਉਰਿਟੀ ਫੀਲ ਕਰਾਓ, ਨਹੀਂ ਤੇ ਸ਼ੈਲਰ ਵਾਲੇ ਜਿਹੜੇ ਉਹ ਮਜਬੂਰ ਹੋ ਜਾਣਗੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇੱਥੇ ਕੋਈ ਸਖਤ ਕਾਰਵਾਈ ਕਰੀਏ ਜਾਂ ਸ਼ੈਲਰ ਬੰਦ ਕਰੀਏ, ਉਹਦੇ ਸਬੰਧ 'ਚ।
ਕੋਈ ਸੁਝਾਅ ਵੀ ਦਿੱਤਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਕਿਹਾ ਜੀ ਵੀ ਮੈਂ ਕੋਈ ਬੈਰੀਕੇਡ ਜਿਹੜੇ ਆ ਉਹ ਨਵੇਂ ਲਾ ਰਿਹਾ ਤੇ ਬਹੁਤ ਜਲਦੀ ਜਿਹੜਾ ਵਾ ਤੁਹਾਨੂੰ ਇਹਦੇ ਦੀ ਐਕਸ਼ਨ ਕਰਕੇ ਤੁਹਾਨੂੰ ਦੱਸੂਗਾ ਜੀ।
ਕਿੰਨੇ ਸਮੇਂ ਦੇ ਵਿੱਚ ਉਹਨਾਂ ਨੇ ਇਹ ਸਾਰਾ ਕਿਹਾ ਹੈ?
ਵਿਦਇਨ 1 ਵੀਕ ਉਹ ਕਹਿੰਦੇ ਅਸੀਂ ਸਾਰਾ ਸਿਕਿਉਰ ਕਰ ਦਾਂਗੇ। ਬਾਕੀ ਆ ਇੱਕ ਰਾਤ ਦੀ ਕੁਆਲਿਟੀ ਓਵਰਸੀਜ਼ ਦੇ ਵਿੱਚ ਇੱਕ ਘਟਨਾ ਵਾਪਰੀ ਹੈ। ਕੋਈ ਲੁਟੇਰੇ ਆਏ ਸੀ, ਉਹਨਾਂ ਦੇ ਗਾਰਡ ਨੇ ਜਿਹੜਾ ਵਾ ਉਹ ਇੱਕ ਬੰਦੇ ਨੂੰ ਫੜ ਲਿਆ ਸਮੇਤ ਮੋਟਰਸਾਈਕਲ। ਉਹਦੇ ਸਬੰਧ ਚ ਐਸਐਸਪੀ ਨੇ ਕਿਹਾ ਮੈਂ ਹੁਣੇ ਕਾਰਵਾਈ ਕਰਾਉਂਗਾ ਤੇ ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਤਨੇਜਾ ਸਾਹਿਬ, ਜਿਸ ਤਰ੍ਹਾਂ ਪੰਜਾਬ ਦਾ ਮਾਹੌਲ ਦਿਨ ਬ ਦਿਨ ਖਰਾਬ ਹੁੰਦਾ ਜਾ ਰਿਹਾ, ਕੀ ਕਾਰਨ ਹੈ ਕੋਈ?
ਕਾਰਨ ਸਰਕਾਰ ਦੀ ਕਮਜ਼ੋਰੀ ਹੈ ਜੀ, ਪ੍ਰਸ਼ਾਸਨ ਦੀ ਕਮਜ਼ੋਰੀ ਹੈ। ਜਿਹੜੇ ਇਹ ਦਿਲਵਧੀ ਵਾਲੇ ਜਿਹੜੇ ਤੁਰੇ ਫਿਰਦੇ ਆ ਇਹ ਲੁਟੇਰੇ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਜੀ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕੋਈ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ?
ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਆ ਜੀ ਵੀ ਇਹ ਜਿਸ ਤਰ੍ਹਾਂ ਸਾਡੀ ਸ਼ੈਲਰ ਆ, ਸਿਰਫ ਇੱਕੋ ਟ੍ਰੇਡ ਆ ਤਰਨਤਾਰਨ ਦੇ ਵਿੱਚ ਜਿਹੜੀ ਚੱਲ ਰਹੀ ਹੈ। ਜੇ ਇਹੋ ਜਿਹੀਆਂ ਘਟਨਾਵਾਂ ਵਾਪਰਨਗੀਆਂ ਤੇ ਉਹ ਅਸੀਂ ਤੇ ਕੰਮ ਕਰਨ ਯੋਗ ਨਹੀਂ ਰਵਾਂਗੇ ਜੀ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਆ ਵੀ ਇੱਥੇ ਸਖਤ ਐਕਸ਼ਨ ਲਓ, ਜਿਹੜੇ ਲੁਟੇਰੇ ਆ, ਚੋਰ ਤੁਰੇ ਫਿਰਦੇ ਆ, ਨਹੀਂ ਤੇ ਇੱਥੇ ਜਿਹੜੇ ਅਸੀਂ ਮਜਬੂਰ ਹੋਵਾਂਗੇ ਕੋਈ ਸਖਤ ਕਾਰਵਾਈ ਕਰਨ ਲਈ।
ਹਾਂਜੀ।
ਮੈਂ ਨਿਤੇਸ਼ ਮਿੱਤਲ, ਕੁਆਲਿਟੀ ਓਵਰਸੀਜ਼ ਦਾ ਡਾਇਰੈਕਟਰ ਹਾਂ। ਕੱਲ੍ਹ ਰਾਤ ਨੂੰ 1 ਵਜੇ ਦੇ ਕਰੀਬ ਸਾਡੇ ਸੈਲਰ ਤੇ ਤਿੰਨ ਚਾਰ ਅਣਪਛਾਤੇ ਬੰਦੇ ਨੇ ਸਾਡੇ ਲੇਬਰ ਦੇ ਕੁਆਟਰਾਂ 'ਚ ਰੇਕੀ ਕਰਨ ਦੀ ਕੋਸ਼ਿਸ਼ ਕੀਤੀ।
ਤੁਹਾਡਾ ਸੈਲਰ ਕਿੱਥੇ ਹੈ?
ਬੰਗਾਲੀਪੁਰ, ਪਿੰਡ ਬੰਗਾਲੀਪੁਰ 'ਚ ਸੈਲਰ ਆਪਣਾ ਜੀ। ਤੇ ਰੇਕੀ ਕਰਨ ਦੀ ਕੋਸ਼ਿਸ਼ ਕੀਤੀ ਜੀ। ਤੇ ਸਾਡੇ ਚੌਕੀਦਾਰ ਦੀ ਸੂਝ-ਬੂਝ ਨਾਲ ਇੱਕ ਬੰਦੇ ਨੂੰ ਫੜਨ 'ਚ ਕਾਮਯਾਬ ਰਹਿ ਗਿਆ, ਜਦੋਂ ਕਿ ਬਾਕੀ ਬੰਦੇ ਉੱਥੋਂ ਭੱਜਣ 'ਚ ਕਾਮਯਾਬ ਹੋਏ। ਤੇ ਰਾਤੀ 1 ਵਜੇ ਸਾਡੇ ਚੌਕੀਦਾਰ ਨੇ ਬੰਦੇ ਨੂੰ, ਜਿਹੜਾ ਬੰਦਾ ਫੜਿਆ ਸੀ, ਉਹਨੂੰ ਫੜ ਕੇ ਅੰਦਰ ਕਰ ਲਿਆ, ਆਪਣੇ ਕਬਜ਼ੇ 'ਚ ਲੈ ਲਿਆ। ਪਰ 3 ਵਜੇ ਦੇ ਫੋਨ ਆਂਦਾ ਚੌਕੀਦਾਰ ਦਾ ਕਿ ਏਐਸਆਈ ਸਾਹਿਬ ਨੇ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਕਿਹਾ ਮੇਰੇ ਕੋਲ ਨੰਬਰ ਤਾਂ ਹੈ ਨਹੀਂ ਏਐਸਆਈ ਸਾਹਿਬ ਦਾ। ਤੇ ਕਹਿੰਦਾ ਮੈਂ ਨੰਬਰ ਮੇਰੇ ਕੋਲੋਂ ਲੈ ਲਓ, ਤੇ ਮੈਂ ਨੰਬਰ ਉਹਨਾਂ ਦਾ ਮੰਗਿਆ ਐਸਆਈ ਸਾਹਿਬ ਦਾ। ਤੇ ਐਸਆਈ ਨੇ ਕਿਹਾ ਮੈਨੂੰ ਕਿ ਜਿਹੜੇ ਬੰਦੇ ਤੁਸੀਂ ਫੜੇ ਨੇ ਜਾਂ ਬੰਦਾ ਫੜਿਆ, ਇਹ ਪਿੰਡੋਂ ਆ ਰਹੇ ਸੀ ਆਪਣੇ ਜਗਰਾਤੇ ਤੋਂ, 1 ਵਜੇ ਰਾਤੀ ਜਗਰਾਤੇ ਤੋਂ ਆ ਰਹੇ ਸੀ, ਤੇ ਤੁਸੀਂ ਇਹਨੂੰ ਛੱਡ ਦਿਓ, ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ, ਤੁਹਾਨੂੰ ਗਲਤਫਹਿਮੀ ਹੋਈ ਹੈ। ਮੈਂ ਕਿਹਾ ਮੈਂ ਬੰਦਾ ਨਹੀਂ ਛੱਡ ਸਕਦਾ। ਮੈਂ ਬੰਦਾ ਸਵੇਰੇ 8 ਵਜੇ ਆ ਜਾਓ ਮੇਰੇ ਕੋਲ, ਭਾਵੇਂ ਹੁਣ ਆ ਜਾਓ, ਉਹਦੇ ਬਾਅਦ ਮੈਂ ਬੰਦਾ ਛੱਡਾਂਗਾ।
ਕੀ ਨਾਮ ਸੀ ਏਐਸਆਈ ਦਾ?
ਏਐਸਆਈ ਦਾ ਨਾਮ ਮੇਰੇ ਖਿਆਲ ਗੁਰਪਾਲ ਸਿੰਘ ਸੀ, ਗੁਰਪਾਲ ਸਿੰਘ ਸੀ ਮੇਰੇ ਖਿਆਲ।
ਠੀਕ ਹੈ।
ਹਾਂਜੀ, ਥਾਣਾ ਸਰਹਾਲੀ ਹੈ।
ਹੁਣ ਇਸ ਸੰਬੰਧ ਵਿੱਚ ਤੁਸੀਂ ਜਾਣਕਾਰੀ ਦਿੱਤੀ ਸਾਰੀ ਐਸਐਸਪੀ ਸਾਹਿਬ ਨੂੰ?
ਬਿਲਕੁਲ ਦਿੱਤੀ ਹੈ ਜੀ, ਬਿਲਕੁਲ ਦਿੱਤੀ ਹੈ, ਲਿਖਤੀ ਵੀ ਦਿੱਤੀ ਹੈ, ਸਭ ਕੁਝ ਦੱਸਿਆ ਉਹਨਾਂ ਬਾਰੇ। ਤੇ ਉਹਨੇ ਉਹਨਾਂ ਨੇ ਐਸਐਚਓ ਸਰਹਾਲੀ ਨੂੰ ਸ਼ਿਕਾਇਤ ਫਾਰਵਰਡ ਕਰਤੀ ਹੈ ਜੀ, ਤੇ ਛੇਤੀ ਤੋਂ ਛੇਤੀ ਕਾਰਵਾਈ ਕਰਨ ਦਾ ਉਹਨਾਂ ਨੂੰ ਕਿਹਾ ਜੀ।
ਵਿਸ਼ਵਾਸ ਦਵਾਇਆ ਤੁਹਾਨੂੰ?
ਓਕੇ।
ਤਨੇਜਾ ਓਵਰਸੀਜ਼ ਤਰਨਤਾਰਨ ਸਾਡੀ ਰਾਈਸ ਮਿਲ ਹੈ ਜੀ। ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਬਹੁਤ ਸੰਮੇਲਨ ਕਰ ਰਿਹਾ ਇੰਡਸਟਰੀ ਨੂੰ ਇਨਵਾਈਟ ਕਰਨ ਵਾਸਤੇ। ਅਸੀਂ ਇੱਥੇ 10-12 ਇੰਡਸਟਰੀਲਿਸਟ ਇਕੱਠੇ ਹੋ ਕੇ ਆਏ ਆ। ਸਾਡਾ ਬਹੁਤ ਵੱਡਾ ਕੰਟਰੀਬਿਊਸ਼ਨ ਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੀ ਇਕਨੋਮੀ ਚਲਾਉਣ ਵਾਸਤੇ। ਜੇ ਇਸ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੁੰਦਾ ਰਹੀਆਂ ਤੇ ਮਾਨ ਸਾਹਿਬ, ਇੱਥੇ ਬਹੁਤ ਨੁਕਸਾਨ ਹੋ ਜਾਣਾ ਇੰਡਸਟਰੀ ਦਾ। ਇਹ ਸਾਰਿਆਂ ਨੂੰ ਸੋਸ਼ਲ ਸਿਕਿਉਰਿਟੀ ਫੀਲ ਕਰਵਾਉਣਾ ਬੜਾ ਜ਼ਰੂਰੀ ਆ। ਇਹ ਤੁਸੀਂ ਨਵੀਂ ਇੰਡਸਟਰੀ ਕਾਲ ਕਰ ਰਹੇ ਹੋ, ਪੁਰਾਣੀ ਨਾ ਚੱਲ ਜਾਏ ਕਿਤੇ ਇੱਥੋਂ। ਇੱਥੋਂ ਜਿਹੜੇ ਸਾਡੇ ਮੁਲਾਜ਼ਮ ਸਾਡੇ ਕੋਲ ਕੰਮ ਕਰਕੇ ਰਾਜੀ ਨਹੀਂ ਜੀ ਕੋਈ। ਜਿਹੜਾ ਆਉਂਦਾ ਕਹਿੰਦਾ ਜੀ ਫੈਕਟਰੀ ਦਾ ਗੇਟ ਟੱਪੀਦਾ, ਕੋਈ ਮੋਬਾਈਲ ਖੋਹ ਕੇ ਲੈ ਗਿਆ, ਕੋਈ ਮੋਟਰਸਾਈਕਲ ਖੋਹ ਕੇ ਲੈ ਗਿਆ। ਕਿਸੇ ਦੀ ਜੇਬ 'ਚ 500 ਹੋਵੇ, ਲੋਕੀ 500 ਨਹੀਂ ਛੱਡਦੇ ਜੀ। ਅਸੀਂ ਲੋਕ ਇੱਥੇ ਇੰਡਸਟਰੀ ਚਲਾਵਾਂਗੇ ਕਿ 5-500 ਵਾਲੇ ਚੋਰ ਫੜਦੇ ਫਿਰਾਂਗੇ ਜੀ? ਇਹ ਇੰਡਸਟਰੀ ਮਾਨ ਸਾਹਿਬ ਨਹੀਂ ਆਉਣੀ ਇੱਥੇ ਜਿੰਨਾ ਚਿਰ ਸੋਸ਼ਲ ਸਿਕਿਉਰਿਟੀ ਸਾਨੂੰ ਫੀਲ ਨਹੀਂ ਹੁੰਦੀ। ਕਿਹਦਾ ਜੀ ਨਹੀਂ ਕਰਦਾ ਅਗਾਂਹ ਕਾਰੋਬਾਰ ਵਧਾਉਣ ਦਾ ਜੀ? ਕਿਹਦਾ ਜੀ ਨਹੀਂ ਕਰਦਾ ਅਗਾਂਹ ਕੰਮ ਕਰਨ ਦਾ ਜੀ? ਬਸ ਜਦੋਂ ਕਿਸੇ ਦਾ ਇਹੋ ਜਿਹੀਆਂ ਗੱਲਾਂ ਹੁੰਦੀਆਂ, ਫਿਰ ਅਸੀਂ ਡੀਮੋਰਲਾਈਜ਼ ਹੋ ਜਾਂਦੇ ਆ ਜੀ। ਸਾਡੇ ਵਰਕਰ ਸਾਡੇ ਕੋਲ ਜਿਹੜੇ 20-20 ਸਾਲ ਪੁਰਾਣੇ ਸਾਡੇ ਪਰਿਵਾਰਕ ਸੰਬੰਧ ਨੇ, ਉਹ ਸਾਡੇ ਕੋਲ ਸਾਨੂੰ ਛੱਡੀ ਜਾਂਦੇ ਆ ਜੀ। ਅਸੀਂ ਤੇ ਇਮੋਸ਼ਨਲੀ, ਫਾਈਨੈਂਸ਼ੀਅਲੀ ਹਰ ਤਰ੍ਹਾਂ ਹਰਾਸ ਹੋ ਰਹੇ ਆ ਜੀ। ਇਹ ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਵੀ ਤੇ ਆਪਣੇ ਸੀਐਮ ਸਾਹਿਬ ਨੂੰ ਵੀ ਕਿ ਇੱਥੇ ਸੋਸ਼ਲ ਸਿਕਿਉਰਿਟੀ ਪ੍ਰੋਵਾਈਡ ਕਰਾਓ। ਸਾਡਾ ਕੋਈ ਸੋਚੋਗੇ ਤੇ ਅਸੀਂ ਅਗਾਂਹ ਹੋਰ ਇੰਡਸਟਰੀਆਂ ਲਾਵਾਂਗੇ ਜੀ। ਧੰਨਵਾਦ ਜੀ।